Punjab ਵਿੱਚ ਲਗਾਤਾਰ ਹੜ੍ਹ ਕਾਰਨ ਲੋਕ ਪਰੇਸ਼ਾਨ ਨੇ। ਇਹਨਾਂ ਦਰਮਿਆਨ ਲਗਾਤਾਰ ਸਰਕਾਰ ਵੱਲੋਂ ਰਾਹਤ ਕਾਰਜ ਚਲਾਏ ਜਾ ਰਹੇ ਨੇ। ਕੁਲਦੀਪ ਸਿੰਘ ਧਾਲੀਵਾਲ ਜੋ ਕਿ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਹੜ੍ਹ ਪੀੜਤਾਂ ਨਾਲ ਰਾਬਤਾ ਕਾਇਮ ਕਰਕੇ ਮੁਲਾਕਾਤ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ। ਕੁਲਦੀਪ ਸਿੰਘ ਧਾਲੀਵਾਲ ਉਹਨਾਂ ਲੋਕਾਂ ਲਈ ਡਾਕਟਰ ਲੈ ਕੇ ਪਹੁੰਚੇ ਜੋ ਸ਼ੂਗਰ ਦੇ ਮਰੀਜ਼ ਨੇ ਜਾਂ ਫਿਰ ਕਿਸੇ ਹੋਰ ਬਿਮਾਰੀਆਂ ਨਾਲ ਪੀੜਤ ਨੇ।
ਪੱਕਾ ਆਉਂਗਾ, ਰੋਣਾ ਨਹੀਂ। ਜੇ ਰੋਗੇ ਤਾਂ ਫੇਰ ਨਹੀਂ ਮਦਦ ਕਰਨੀ, ਰੋਣਾ ਨਹੀਂਗਾ, ਠੀਕ ਹੈ? ਹਾਂ, ਕੋਈ ਨਹੀਂ, ਆਵਾਂਗੇ, ਆਉਂਗਾ ਕੱਲ ਆਊਂ ਗਿੱਲਾ ਨਹੀਂ, ਠੀਕ ਹੈ? ਹਾਂ, ਆਊਂ ਆਊਂ। ਦਵਾਈ ਲੈਣੀ ਆ ਅੱਜ, ਦਵਾਈਆਂ ਵਾਲੇ ਡਾਕਟਰ ਨਾਲ ਲੈ ਕੇ ਆਏ ਆ ਤੇ ਕੈਂਪ ਲਾਇਆ ਗੁਰਦੁਆਰੇ, ਆ ਕੇ ਦਵਾਈ ਵਗੈਰਾ ਲੈ ਲਓ, ਪੈਰਾਂ ਪੂਰਾਂ ਦੀ, ਬੁਖਾਰ ਦੀ, ਦੂਜੀ ਤੀਜੀ ਜੋ ਵੀ ਦਵਾਈ ਲੈਣੀ ਆ ਉਹ ਤੇ ਦਵਾਈ ਲੈ ਲਓ। ਆ ਜਾਓ, ਮੈਂ ਡਾਕਟਰ ਲੈ ਕੇ ਆਇਆ, ਆ ਜਾਓ। ਨਾਲ ਆਪਣਾ ਕੋਈ ਪਰਿਵਾਰ ਦਾ ਜੀ ਕਿਸੇ ਨੇ ਦਵਾਈ ਦਵਾਈ ਲੈਣੀ ਆ ਕੋਈ, ਉਹ ਦੇਖ ਲਓ। ਮੈਂ ਡਾਕਟਰ ਲੈ ਕੇ ਆਏ, ਸਾਡੇ ਮੰਤਰੀ ਵੀ ਆਏ ਆ ਡਾਕਟਰ ਸਾਹਿਬ ਹੈਲਥ ਮਿਨਿਸਟਰ, ਤੇ ਅਸੀਂ ਸੋਚਦੇ ਕਿ ਇੱਧਰ ਮਤਲਬ ਸਾਡੇ ਕੋਈ ਬਿਮਾਰ ਹੋ ਗਏ, ਪਾਣੀ ਤੇ ਲੱਥ ਗਿਆ ਹੈ। ਹਾਂ ਹਾਂ, ਇੱਥੇ ਡਾਕਟਰ ਸਾਹਿਬ ਸਭ ਪਾਣੀ ਹੈ। ਸਾਡੇ ਮੰਤਰੀ ਸਾਹਿਬ ਆਏ ਪਟਿਆਲੇ ਤੋਂ, ਇੱਥੇ ਸਭ ਕੋਈ ਦੀ ਲੋੜ ਆ ਦਵਾਈ ਦਵਾਈ ਸੁਣਿਆ ਜਾਂਦਾ। ਹਾਂ, ਕੋਈ ਗੱਲ ਨੀ, ਦੇ ਦੇ।
ਜੋਤੀ ਜੋਤ ਦਿਵਸ ਸ੍ਰੀ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ, ਸੱਤ ਹਜ਼ਾਰ ਵਿਬਲੇ ਰੋਡ, ਬੇਕਰਫੀਲਡ, ਕੈਲੀਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ। ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਇਸ ਸਮਾਗਮ ਦਾ ਹਿੱਸਾ ਰਹਿਣਗੇ। ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਸੱਤ ਸਤੰਬਰ ਦੋ ਹਜ਼ਾਰ ਪੱਚੀ ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਤੁਸੀਂ ਵੀ ਬਣੋ ਇਸ ਦਾ ਹਿੱਸਾ। ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੇਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ ਪਲੱਸ ਇੱਕ ਛੇ ਛੇ ਇੱਕ ਤਿੰਨ ਸੱਤ ਦੋ ਚਾਰ ਅੱਠ ਜ਼ੀਰੋ ਤਿੰਨ। ਇੱਕ ਵਾਰ ਫਿਰ ਤੋਂ ਨੋਟ ਕਰ ਲਓ, ਪਲੱਸ ਇੱਕ ਛੇ ਛੇ ਇੱਕ ਤਿੰਨ ਸੱਤ ਦੋ ਚਾਰ ਅੱਠ ਜ਼ੀਰੋ ਤਿੰਨ। ਪੰਜਾਬ ਵਿੱਚ ਲਗਾਤਾਰ ਹੜ੍ਹ ਕਾਰਨ ਲੋਕ ਪਰੇਸ਼ਾਨ ਨੇ। ਇਹਨਾਂ ਦਰਮਿਆਨ ਲਗਾਤਾਰ ਸਰਕਾਰ ਵੱਲੋਂ ਰਾਹਤ ਕਾਰਜ ਚਲਾਏ ਜਾ ਰਹੇ ਨੇ। ਕੁਲਦੀਪ ਸਿੰਘ ਧਾਲੀਵਾਲ ਜੋ ਕਿ ਮੰਤਰੀ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਹੜ੍ਹ ਪੀੜਤਾਂ ਨਾਲ ਰਾਬਤਾ ਕਾਇਮ ਕਰਕੇ ਮੁਲਾਕਾਤ ਕੀਤੀ ਜਾ ਰਹੀ ਹੈ। ਸੋਸ਼ਲ ਮੀਡੀਆ ਤੇ ਇਹ ਵੀਡੀਓ ਵਾਇਰਲ ਹੋ ਰਹੀ ਹੈ। ਕੁਲਦੀਪ ਸਿੰਘ ਧਾਲੀਵਾਲ ਉਹਨਾਂ ਲੋਕਾਂ ਲਈ ਡਾਕਟਰ ਲੈ ਕੇ ਪਹੁੰਚੇ ਜੋ ਸ਼ੂਗਰ ਦੇ ਮਰੀਜ਼ ਨੇ ਜਾਂ ਫਿਰ ਕਿਸੇ ਹੋਰ ਬਿਮਾਰੀਆਂ ਨਾਲ ਪੀੜਤ ਨੇ।
ਪੱਕਾ ਆਉਂਗਾ, ਰੋਣਾ ਨਹੀਂ। ਜੇ ਰੋਗੇ ਤਾਂ ਫੇਰ ਨਹੀਂ ਮਦਦ ਕਰਨੀ, ਰੋਣਾ ਨਹੀਂਗਾ, ਠੀਕ ਹੈ? ਹਾਂ, ਕੋਈ ਨਹੀਂ, ਆਵਾਂਗੇ, ਆਉਂਗਾ, ਕੱਲ ਆਊਂ ਗਿੱਲਾ ਦੀ, ਠੀਕ ਹੈ? ਹਾਂ, ਆਊਂ ਆਊਂ। ਦਵਾਈ ਲੈਣੀ ਆ। ਅੱਜ ਦਵਾਈਆਂ ਵਾਲੇ ਡਾਕਟਰ ਨਾਲ ਲੈ ਕੇ ਆਏ ਆ ਤੇ ਕੈਂਪ ਲਾਇਆ ਗੁਰਦੁਆਰੇ, ਆ ਕੇ ਦਵਾਈ ਵਗੈਰਾ ਲੈ ਲਓ। ਪੈਰਾਂ ਪੂਰਾਂ ਦੀ, ਬੁਖਾਰ ਦੀ, ਦੂਜੀ ਦੂਜੀ ਜੋ ਵੀ ਦਵਾਈ ਲੈਣੀ ਆ, ਉਹ ਤੇ ਦਵਾਈ ਲੈ ਲਓ। ਆ ਜਾਓ, ਮੈਂ ਡਾਕਟਰ ਲੈ ਕੇ ਆਇਆ ਅੱਜ ਨਾਲ। ਆਪਣਾ ਕੋਈ ਪਰਿਵਾਰ ਦਾ ਜੀ ਕਿਸੇ ਨੇ ਦਵਾਈ ਦਵਾਈ ਲੈਣੀ ਆ ਕੋਈ, ਉਹ ਦੇਖ ਲਓ। ਮੈਂ ਡਾਕਟਰ ਲੈ ਕੇ ਆਏ, ਸਾਡੇ ਮੰਤਰੀ ਵੀ ਆਏ ਆ ਡਾਕਟਰ ਸਾਹਿਬ, ਹੈਲਥ ਮਿਨਿਸਟਰ, ਤੇ ਅਸੀਂ ਸੋਚਦੇ ਵੀ ਇੱਧਰ ਮਤਲਬ ਤੁਹਾਡੇ ਕੋਈ ਬਿਮਾਰ ਬਮੂਰ ਲੋਕ ਆ। ਪਾਣੀ ਤਾਂ ਲੱਥ ਗਿਆ ਹੈ। ਹਾਂ, ਇੱਥੇ ਡਾਕਟਰ ਸਾਹਿਬ ਸਭ ਪਾਣੀ ਹੈ। ਸਾਡੇ ਮੰਤਰੀ ਸਾਹਿਬ ਆਏ ਪਟਿਆਲੇ ਤੋਂ, ਇੱਥੇ ਸਭ ਕੋਈ ਦੀ ਲੋੜ ਆ ਦਵਾਈ ਦਵਾਈ ਸੁਣਿਆ ਜਾਂਦਾ। ਹਾਂ ਹਾਂ, ਕੋਈ ਗੱਲ ਨੀ, ਦੇ ਦਿਓ।
ਜੋਤੀ ਜੋਤ ਦਿਵਸ ਸ੍ਰੀ ਗੁਰੂ ਅਮਰਦਾਸ ਜੀ ਤੇ ਗੁਰਗੱਦੀ ਦਿਵਸ ਸ੍ਰੀ ਗੁਰੂ ਰਾਮਦਾਸ ਜੀ ਨੂੰ ਸਮਰਪਿਤ ਗੁਰਮਤਿ ਪ੍ਰਚਾਰ ਫੇਰੀ ਗੁਰਦੁਆਰਾ ਗੁਰੂ ਦਸ਼ਮੇਸ਼ ਦਰਬਾਰ ਸੱਤ ਹਜ਼ਾਰ ਵਿਬਲੇ ਰੋਡ, ਬੇਕਰਫੀਲਡ, ਕੈਲੀਫੋਰਨੀਆ ਵਿੱਚ ਮਨਾਇਆ ਜਾ ਰਿਹਾ ਹੈ। ਗਿਆਨੀ ਪ੍ਰਤਪਾਲ ਸਿੰਘ ਜੀ ਪਟਿਆਲਾ, ਹੈੱਡ ਗ੍ਰੰਥੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਇਸ ਸਮਾਗਮ ਦਾ ਹਿੱਸਾ ਰਹਿਣਗੇ। ਇੱਕ ਸਤੰਬਰ ਦੋ ਹਜ਼ਾਰ ਪੱਚੀ ਤੋਂ ਸੱਤ ਸਤੰਬਰ ਦੋ ਹਜ਼ਾਰ ਪੱਚੀ ਤੱਕ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਤੁਸੀਂ ਵੀ ਬਣੋ ਇਸ ਦਾ ਹਿੱਸਾ। ਵਧੇਰੇ ਜਾਣਕਾਰੀ ਲਈ ਤੁਸੀਂ ਭਾਈ ਗੁਰਮੇਲ ਸਿੰਘ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ। ਉਹਨਾਂ ਦਾ ਨੰਬਰ ਹੈ ਪਲੱਸ ਇੱਕ ਛੇ ਛੇ ਇੱਕ ਤਿੰਨ ਸੱਤ ਦੋ ਚਾਰ ਅੱਠ ਜ਼ੀਰੋ ਤਿੰਨ। ਇੱਕ ਵਾਰ ਫਿਰ ਤੋਂ ਨੋਟ ਕਰ ਲਓ, ਪਲੱਸ ਇੱਕ ਛੇ ਛੇ ਇੱਕ ਤਿੰਨ ਸੱਤ ਦੋ ਚਾਰ ਅੱਠ ਜ਼ੀਰੋ ਤਿੰਨ।